ਇਸ ਵਿਸ਼ੇ ਤੇ ਕਰ ਰਹੇ ਬਾਈ ਜੀ, ਸਾਡਾ ਮੁੰਡਾ 26 ਸਾਲ ਦਾ ਸੀਗਾ। ਚਲੋ ਇਹ ਆਪਣਾ ਪੁਲਿਸ ਦੱਸਦੀ ਹੈ ਉਹਨੂੰ ਏ ਕੈਟਾਗਰੀ ਦਾ ਗੈਂਗਸਟਰ, ਉਹਦੇ ਬਾਈ ਸਾਰੇ ਲੜਾਈ ਝਗੜੇ ਦੇ ਪਰਚੇ ਸੀਗੇ। ਉਹਨੇ ਕੋਈ ਬੈਂਕ ਨਹੀਂ ਲੁੱਟਿਆ ਹੈਗਾ, ਕਿਸੇ ਦਾ ਬੱਚਾ ਚੱਕ ਕੇ ਕੋਈ 2 ਕਰੋੜ 5 ਕਰੋੜ ਫਰੋਤੀ ਨਹੀਂ ਮੰਗੀ, ਠੀਕ ਹੈ ਜੀ। ਉਹਨੂੰ ਏ ਕੈਟਾਗਰੀ ਦਾ ਗੈਂਗਸਟਰ ਦੱਸਿਆ ਆ। ਉਹਦਾ ਪਰਿਵਾਰ ਖੜਾ, ਅਸੀਂ ਕਹਿੰਦੇ ਉਹਦਾ ਪਰਿਵਾਰ ਨੂੰ ਪੂਰੇ ਆ ਕੇ ਦੇਖ ਲਓ ਵੀ ਕਿੰਨਾ ਕੁ ਪਿੱਛੇ ਰੁਪਈਆ ਛੱਡ ਗਿਆ, ਕੀ ਛੱਡ ਗਿਆ, ਕੀ ਹੈ ਕੀ ਨਹੀਂ ਆ। ਬਾਈ ਮੁੰਡੇ ਨੂੰ ਜ਼ਹਿਰ ਦਿੱਤਾ, 26 ਸਾਲ ਦਾ ਮੁੰਡਾ, ਉਹਨੇ ਕਦੀ ਮੁੰਡੇ ਨੇ ਡੁੱਲ ਦੀ ਗੋਲੀ ਨਹੀਂ ਖਾਧੀ ਸੀਗੀ। ਸਾਨੂੰ ਆਪਣਾ ਚੰਡੀਗੜ੍ਹੋਂ ਫੋਨ ਆਂਦਾ ਵੀ ਆ ਜੀ ਤੁਹਾਡਾ ਮੁੰਡਾ ਪੂਰਾ ਸੀਰੀਅਸ ਆ, ਵੀ ਆ ਕੇ ਦੇਖ ਲਓ। ਇਹ ਮੁੰਡਾ ਬਿਮਾਰ ਸੀਗਾ, ਤੁਸੀਂ ਸਾਨੂੰ ਦੱਸ ਦੇ ਵੀ ਹਾਂ ਭਾਈ ਉਹ ਜ਼ਿਆਦਾ ਢਿੱਲਾ, ਵੀ ਉਹਨੂੰ ਕਿਤੇ ਰੈਫਰ ਕਰਨਾ, ਤੁਸੀਂ ਆਓ ਨਾਲ ਖੜੋ, ਠੀਕ ਹੈ ਨਾ। ਸਾਨੂੰ ਬਾਈ ਉਦੋਂ ਦੱਸਿਆ ਚੰਡੀਗੜ੍ਹ ਉਹਦਾ ਡੈਡੀ ਨੂੰ ਬੁਲਾਇਆ ਵੀ ਤੁਹਾਡਾ ਮੁੰਡਾ ਕੰਡੀਸ਼ਨ ਬਹੁਤ ਖਰਾਬ ਆ। ਅਸੀਂ ਉੱਥੇ ਗਏ ਆ, ਉਹ ਬਾਈ 90% ਖਤਮ ਸੀਗਾ। ਉੱਥੋਂ ਅਸੀਂ ਸਰ ਸਾਨੂੰ ਉਹਨਾਂ ਨੇ ਬੁਲਾਇਆ ਸੀਗਾ ਡੈੱਡ ਬੋਡੀ ਲੈਣ ਵਾਸਤੇ, ਕੋਈ ਇਲਾਜ ਵਾਸਤੇ ਨਹੀਂ ਬੁਲਾਇਆ ਸੀਗਾ ਵੀ ਹਾਂ ਉੱਥੇ ਸਾਨੂੰ ਬੁਲਾਇਆ ਵੀ ਤੁਹਾਡਾ ਮੁੰਡਾ ਢਿੱਲਾ, ਉਹਦਾ ਵੀ ਇਲਾਜ ਕਰਾਓ ਜਾਂ ਰੈਫਰ ਕਰਾਓ ਨਾ। ਸਾਨੂੰ ਬੁਲਾਇਆ ਸੀ ਉੱਥੇ ਡੈੱਡ ਬੋਡੀ ਆ ਕੇ ਲੈ ਜਾਓ ਭਾਈ।
ਜਦੋਂ ਆਰਤੀ ਚੌਂਕ ਦੇ ਵਿੱਚ ਧਰਨਾ ਲਾਇਆ ਸੀ, ਡੈੱਡ ਬੋਡੀ ਰੱਖੀ ਸੀ, ਉਦੋਂ ਪੁਲਿਸ ਨੇ ਕੀ ਭਰੋਸਾ ਦਿੱਤਾ ਤੁਹਾਨੂੰ?
ਪੁਲਿਸ ਨੇ ਬਾਈ ਜੀ ਉਦੋਂ ਤਾਂ ਭਰੋਸਾ ਹੀ ਦਿੱਤਾ ਸੀਗਾ, ਇੱਕ ਤਾਂ ਉਹਦੀ ਵਾਈਫ ਨੂੰ ਮਤਲਬ ਮਿਲਣਾ ਸੀ, ਸੰਸਕਾਰ ਵਾਸਤੇ ਆਉਣਾ ਸੀਗਾ। ਸਾਨੂੰ ਜੇਲ੍ਹ 'ਚ ਉੱਧਰੋਂ ਫੋਨ ਆਂਦਾ ਪੁਲਿਸ ਵਾਲਿਆਂ ਦਾ ਵੀ ਭਾਈ 25,000 ਰੁਪਇਆ ਦਿਓ, ਫਿਰ ਉਹਦੀ ਵਾਈਫ ਨੂੰ ਲੈ ਕੇ ਆਵਾਂਗੇ ਸੰਸਕਾਰ ਤੇ। ਵੀ ਮਤਲਬ ਸਾਨੂੰ ਏਸੀਪੀ ਸਾਹਿਬ ਨੇ, ਗੁਰਦੇਵ ਸਰ ਨੇ ਕਿਹਾ ਸੀਗਾ ਵੀ ਕੋਈ ਪੈਸਾ ਨਹੀਂ ਲੱਗੂਗਾ, ਵੀ ਉਹ ਕੁੜੀ ਜ਼ਿੰਮੇਵਾਰੀ ਸਾਡੀ ਆ, ਵੀ ਉਹ ਸੰਸਕਾਰ ਤੇ ਆਊਗੀ। ਲਾਸਟ ਟਾਈਮ ਆਪਣੇ ਘਰ ਵਾਲੇ ਨੂੰ ਦੇਖਣ ਦਾ ਹੱਕ ਤਾਂ ਉਹਦਾ ਹੈਗਾ ਜੀ। ਇਹਦਾ ਪ੍ਰਸ਼ਾਸਨ ਨੂੰ ਸ਼ਰਮ ਆਉਣੀ ਚਾਹੀਦੀ, ਜਿਹਨੇ 25,000 ਰੁਪਇਆ ਉਹਨਾਂ ਨੇ ਡਿਮਾਂਡ ਰੱਖੀ ਉਹਨਾਂ ਦੇ ਘਰਦਿਆਂ ਤੋਂ ਵੀ ਆ ਕੇ 25,000 ਦਿਓ ਜੀ। ਦੱਸੋ ਬਾਈ ਕਿੰਨੀ ਬੇਸ਼ਰਮੀ ਵਾਲੀ ਗੱਲ ਆ ਪ੍ਰਸ਼ਾਸਨ ਵਾਸਤੇ।
25,000 ਰੁਪਏ ਦਿੱਤਾ ਜੀ?
ਕੋਈ ਪੈਸਾ ਨਹੀਂ ਦਿੱਤਾ ਜੀ ਸਾਨੂੰ। ਏਸੀਪੀ ਗੁਰਦੇਵ ਸਰ, ਏਸੀਪੀ ਸਾਹਿਬ ਨੇ ਕਿਹਾ ਸੀਗਾ ਵੀ ਕੋਈ ਪੈਸਾ ਨਹੀਂ, ਐਸੀ ਉਹਨੇ ਸਿਫਤ ਆ ਜੀ। ਉਹਨਾਂ ਨੇ ਫਿਰ ਕੁੜੀ ਬੁਲਾਈ ਆ, ਸੰਸਕਾਰ ਤੇ ਆਈ ਆ। ਉਹ ਤੇ ਵੀ ਕੁੜੀ ਤੇ ਬਾਈ ਬਿਲਕੁਲ ਨਜਾਇਜ਼ ਸਾਗਰ ਦੀ ਵਾਈਫ ਆ, ਉਹ ਤੇ ਬਿਲਕੁਲ ਨਜਾਇਜ਼ ਪਰਚਾ ਦਿੱਤਾ ਹੋਇਆ ਲੜਾਈ ਝਗੜੇ ਦਾ। ਹੁਣ ਤਾਂ ਬਾਈ ਅਸੀਂ ਇਹੀ ਵੀ ਕਰਦੇ ਆ ਸਰਕਾਰ ਤੋਂ, ਸਾਰਿਆਂ ਤੋਂ, ਵੀ ਮੁੰਡਾ ਸਾਡਾ ਤਾਂ ਮਰ ਗਿਆ, ਠੀਕ ਆ ਜੀ, ਉਹਦਾ ਵਾਪਸ ਆਉਣਾ ਨਹੀਂ ਹੈਗਾ। ਉਹ ਇੱਕ ਤਾਂ ਉਹਦੀ ਵਾਈਫ ਤੇ ਜਾਂ ਨਜਾਇਜ਼ ਪਰਚਾ ਦਿੱਤਾ ਹੋਇਆ, ਉਹਦੀ ਵਾਈਫ ਨੂੰ ਆਪਣਾ ਪਰਚਾ ਕੈਂਸਲ ਕੀਤਾ ਜਾਵੇ, ਮਤਲਬ ਛੱਡਿਆ ਜਾਵੇ। ਉਹ ਆ ਕੇ ਆਪਣੀ 4 ਸਾਲ ਦੀ ਕੁੜੀ ਹੈ ਉਹਦੀ, 3.5 ਸਾਲ ਦੀ, ਆ ਕੇ ਆਪਣੀ ਕੁੜੀ ਨੂੰ ਦੇਖੇ, ਠੀਕ ਆ ਬਾਈ ਜੀ। ਇੱਕ ਇਹਦੇ ਮੁੰਡੇ ਤੇ ਛੋਟੇ ਤੇ ਨਜਾਇਜ਼ ਪਰਚਾ ਦਿੱਤਾ ਹੋਇਆ ਪੁਲਿਸ ਵਾਲਿਆਂ ਨੇ, ਨਜਾਇਜ਼ ਪਰਚਾ ਦਿੱਤਾ ਹੋਇਆ ਵੀ ਉਹ ਵੀ ਉਹ ਬਾਈ ਉਹ ਮੁੰਡੇ ਦਾ ਪਰਚਾ ਕੀਤਾ ਜਾਵੇ, ਆਪਣਾ ਕੰਮ ਕਾਰ ਕਰੇ।
ਅਗਰ ਉਹ ਨਹੀਂ ਛੱਡਦੇ ਪੁਲਿਸ ਵਾਲੇ?
ਅਸੀਂ ਬਾਈ ਜੀ ਆਪਣਾ ਉਹਦਾ ਡਾਕਟਰ ਦਾ ਘਰ ਦਾ ਘਿਰਾਓ ਕਰਾਂਗੇ। ਆ ਜਿਹੜਾ ਗੋਂਸਲਾ ਡਾਕਟਰ ਹੈ ਨਾ, ਜਿਹਨੇ ਹਫਤੇ ਸਾਡਾ ਬੱਚਾ ਖਤਮ ਕੀਤਾ, ਅਸੀਂ ਉਹਦੇ ਡਾਕਟਰ ਦਾ ਘਰ ਦਾ ਘਿਰਾਓ ਕਰਾਂਗੇ।
ਹਜ਼ਾਰ ਬੰਦਾ, 1500
ਸਾਡੇ ਬੱਚੇ ਨੂੰ ਕੁਝ ਨਹੀਂ ਸੀਗਾ, ਠੀਕ ਹੈ।
ਸਰ, ਕੈਂਡਲ ਮਾਰਚ ਕਰ ਰਹੇ ਹੋ, ਕੀ ਮੈਟਰ ਹੈ?
ਹਾਂਜੀ, ਮੈਟਰ ਜੈ ਵਾਲਮੀਕੀ।
ਹਰ ਹਰ ਵਾਲਮੀਕੀ।
ਮੈਟਰ ਜੀ ਬਸ ਇਹੀ ਆ, ਅਸੀਂ ਇਨਸਾਫ ਮੰਗ ਰਹੇ ਹਾਂ ਆਪਣੇ ਬੱਚੇ ਦਾ, ਤਾਂ ਕਰਕੇ ਕੈਂਡਲ ਮਾਰਚ ਕੱਢ ਰਹੇ ਹਾਂ।
ਕੀ ਹੋਇਆ ਕੀ ਸੀ?
ਹੋਇਆ ਕੀ ਜੀ, ਬਾਕੀ ਤਾਂ ਸਾਰੀ ਮੀਡੀਆ ਨੂੰ ਪਤਾ ਹੀ ਹੈ ਜੀ ਪਿਛਲੀ ਗੱਲਾਂ, ਹਨਾ ਜੀ। ਹੁਣ ਸਾਨੂੰ ਇੱਕ ਤਾਂ ਜੀ ਸਾਡੇ ਕੋਲ ਲੈਟਰ ਆਈ ਆ ਵੀ ਅੰਦਰੋਂ ਜਿਹੜੀ 56 ਜਣੇ ਕੈਦੀਆਂ ਨੇ ਭੇਜੀ ਆ ਸਾਡੇ ਕੋਲੇ, ਤੇ ਉਹਨਾਂ ਨੇ ਕਿਹਾ ਅਸੀਂ ਨਾਲ ਖੜ੍ਹੇ ਹਾਂ ਜਿੱਥੇ ਮਰਜ਼ੀ। ਇੱਕ ਤਾਂ ਡਾਕਟਰ ਨੇ ਕੀ ਕੀਤਾ ਸਾਡੇ ਨਾਲ ਵੀ ਸਾਡੇ ਪੈਨ ਮਾਰਿਆ, ਕੁੰਡੀਆਂ ਲਾਈਆਂ, ਸਾਨੂੰ ਦਰਵਾਜ਼ਾ ਨਹੀਂ ਖੋਲ੍ਹਿਆ, ਕਹਿੰਦਾ ਲੈ ਜਾਓ ਇਹਨੂੰ। ਫਿਰ ਅਸੀਂ ਡਿਪਟੀ ਸਾਹਿਬ ਕੋਲੇ ਗਏ, ਡਿਪਟੀ ਸਾਹਿਬ ਨੇ ਗਰਦ ਲਵਾ ਕੇ ਬਾਹਰ ਭੇਜਤਾ। ਇੱਦਾਂ ਕੁਝ ਮਤਲਬ ਪ੍ਰਸ਼ਾਸਨ ਦੀ ਤੇ ਡਾਕਟਰ ਦੀ ਪੂਰੀ ਮਿਲੀ ਭਗਤ ਨਾਲ ਮੇਰਾ ਮੁੰਡਾ ਮਾਰਿਆ ਹੋਇਆ ਜੀ। ਉਹ ਆਪਣੇ ਕੋਲ 56 57 ਗਵਾਹ ਨੇ ਕੈਦੀ, ਇੱਕ ਪਾਸੇ ਜੇਲ੍ਹ ਮੰਤਰੀ ਨੂੰ ਬੁਲਾ ਲੈਣ ਤੇ ਇੱਕ ਪਾਸੇ ਸਾਡੇ ਆ ਕੈਦੀਆਂ ਨੂੰ ਬੁਲਾ ਲੈਣਾ, ਹੈ ਨਾ ਜੀ। ਕਿ ਇੱਕ ਦੋ ਮੁੱਕਰ ਜੂ, 10 ਮੁੱਕਰ ਜੂ, ਕਿੰਨੇ ਕੁ ਡਰਾ ਲੈਣਗੇ?
ਤੇ ਸਾਨੂੰ ਇਨਸਾਫ ਚਾਹੀਦਾ। ਸਾਫ਼ ਸਾਫ਼ ਪਤਾ ਹੀ ਹੁਣ ਤਾਂ ਸਾਰਿਆਂ ਨੂੰ ਪਤਾ, ਪੋਸਟਮਾਰਟਮ ਤੇ ਹੀ ਪਤਾ ਲੱਗ ਹੀ ਜਾਣਾ ਵੀ ਜ਼ਹਿਰ ਖਵਾਇਆ ਵਾ ਸਾਡੇ ਬੱਚੇ ਨੂੰ, ਹਨਾ।
ਕਿੰਨੇ ਸਮੇਂ ਤੋਂ ਖਵਾ ਰਹੇ ਸੀ?
ਇਹ ਤਾਂ ਜੀ ਹੁਣ 3 ਦਿਨ ਦੇ ਵਿੱਚ ਕੀ ਕੀਤਾ ਉਹਨਾਂ ਨੇ, ਸਾਨੂੰ ਤਾਂ ਨਹੀਂ ਪਤਾ।
ਉਹਨਾਂ ਨੇ ਮੁੰਡਾ ਸਾਡਾ ਹਫਤੇ
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਚਾਹੇ ਕੋਈ ਵੀ ਸਰਕਾਰ ਆਵੇ, ਜਿਹੜੀ ਮੇਰੀ ਬੱਚੀ ਆ, ਮੇਰੀ ਪੋਤੀ ਆ, ਉਹਦਾ ਤਾਂ ਦੇਖੋ ਮਰਿਆ ਤਾਂ ਇਨਸਾਨ ਹੀ, ਉਹ ਕਿਹੜਾ ਪਾਕਿਸਤਾਨ 'ਚ ਰਹਿੰਦਾ ਸੀਗਾ? ਜੇਲ੍ਹ ਪ੍ਰਸ਼ਾਸਨ ਦੀ ਗਲਤੀ ਨਾਲ ਮਰਿਆ ਉੱਥੇ, ਉਹ ਡਾਕਟਰ ਦੀ ਗਲਤੀ ਨਾਲ ਮਰਿਆ ਵਾ। ਤੇ ਉਹਦੀ ਕੁੜੀ ਨੂੰ ਅਸੀਂ ਤਾਂ ਕਹਿੰਦੇ ਵੀ ਉਹਦੀ ਕੁੜੀ ਦਾ ਭਵਿੱਖ ਕੀ ਆ, ਕਿਹੜੇ ਵਧੀਆ ਸਕੂਲ 'ਚ ਉਹਨੂੰ ਪਾਣਾ ਪਵਾਊਗੀ, ਕੌਣ ਫੜਦਾ ਹੱਥ ਦੇਖਦੇ ਆ। ਐਡੀ ਸਰਕਾਰਾਂ ਜੋ ਕਰੋੜਾਂ ਰੁਪਏ ਦੇ ਪੋਸਟਰ ਲਵਾ ਦਿੰਦੀ ਆ ਸਰਕਾਰਾਂ, ਤੇ ਇਹ ਤਾਂ ਆਪਣਾ ਹੀ ਬੱਚਾ ਵਾ, ਉਹ ਕੁੜੀ ਤਾਂ ਕੰਨਿਆ ਦਾਨ ਹੀ ਇੱਕ ਤਰ੍ਹਾਂ ਦਾ ਸਮਝ ਲਓ, ਉਹਦਾ ਕਿਹੜਾ ਭਵਿੱਖ ਦੇਖ ਰਿਹਾ ਵਾ?
ਉਹਦੀ ਕੀ ਗਲਤੀ ਸੀ ਜਿਹਦਾ ਬਾਪ ਚੱਕ ਛੀਨ
ਦੇ ਵਿੱਚ ਥਾਣੇ ਦੇ ਵਿੱਚ ਕਰੰਟ ਤੱਕ ਮੇਰੇ ਬੇਟੇ ਨੂੰ ਲਵਾ ਕੇ ਝੂਠੇ ਪਰਚਿਆਂ 'ਚ ਫਸਾਇਆ ਵਾ ਵੀ ਅਸਲਿਆਂ ਦੇ।
ਕੀ ਕਹਿਣਾ ਚਾਹੁੰਦੇ ਹੋ? ਜੇ ਅਗਰ ਪਰਚੇ ਨਹੀਂ ਕੈਂਸਲ ਕਰਦੀ ਪੁਲਿਸ, ਅਗਲੀ ਕਾਰਵਾਈ ਤੁਹਾਡੀ ਕੀ ਹੋਊਗੀ?
ਕਾਰਵਾਈ ਕੀ ਹੋਣੀ ਹੈ, ਸਰਕਾਰਾਂ ਨੂੰ ਦੇਖਣਾ ਚਾਹੀਦਾ, ਕੱਲ ਨੂੰ ਕਿਸੇ ਹੋਰ ਨਜਾਇਜ਼ ਨਾਲ ਵੀ ਇੱਧਰ ਹੀ ਕਰਨਗੇ। ਸਾਡੀ ਤਾਂ ਮੰਗ ਆ ਜੀ। ਹੁਣ ਤੁਸੀਂ ਦੇਖਣਾ ਪ੍ਰਸ਼ਾਸਨ ਨੇ ਜਿਹੜਾ ਤੁਸੀਂ ਇਮਾਮ ਆ ਸਾਡਾ ਆ, ਦੇਸ਼ ਦੇ ਵਿੱਚ ਮਾੜਾ ਹੋ ਰਿਹਾ, ਅੱਛਾ ਹੋ ਰਿਹਾ, ਕਿਵੇਂ ਵਧੀਆ ਚੱਲ ਰਹੀ ਆ ਸਰਕਾਰਾਂ।
ਤੇ ਅਗਲਾ ਕਦਮ ਕੀ ਹੋਊਗਾ ਤੁਹਾਡਾ ਜੇ ਨਹੀਂ ਮੰਗਾਂ ਪੂਰੀਆਂ ਹੁੰਦੀਆਂ ਤੁਹਾਡੀਆਂ?
ਅਗਲਾ ਕਦਮ ਤਾਂ ਪ੍ਰੋਸੈਸ ਸਾਡਾ ਚੱਲ ਹੀ ਰਿਹਾ ਜੀ, ਅਸੀਂ ਤਾਂ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਜਾਵਾਂਗੇ ਜੀ।
ਸੁਪਰੀਮ ਕੋਰਟ ਤੱਕ, ਹਾਈ ਕੋਰਟ ਤੱਕ,
ਠੀਕ ਹੈ।
ਬਾਕੀ ਸਾਡੀ ਆਵਾਜ਼ ਤੁਸੀਂ ਪਹੁੰਚਾਣੀ ਹੈ ਜੀ, ਮੀਡੀਆ ਸਾਡੇ ਨਾਲ ਆ।
ਸੰਗਰੂਰ ਵੀ ਜਾਵਾਂਗੇ।
ਹਾਂਜੀ।
ਸੁਮਿਤ ਆ ਜੀ।
ਸੁਮਿਤ, ਕਿੰਨਵੀਂ ਪੜਦਾ?
ਮੈਂ 11ਵੀਂ ਚ ਸੀਗਾ ਜੀ।
ਹੈ?
11ਵੀਂ ਚ ਸੀਗਾ ਜਦੋਂ ਉਹਨਾਂ ਨੇ ਪਰਚਾ ਪਾਤਾ ਜੀ।
ਤੇ ਪਰਚਾ ਕਾਹਦਾ ਪਾਇਆ?
ਮੇਰੇ ਤੇ ਅਸਲੇ ਗੋਲੀ ਚਲਾਉਣ ਦਾ ਪਾਇਆ ਸੀ ਜੀ।
ਤੇ ਹੱਥ ਨਾਲ ਤਾਂ ਗੋਲੀ ਚਲਾ ਨਹੀਂ ਸਕਦਾ ਤੂੰ।
ਹਾਂਜੀ, ਉਹੀ ਤਾਂ ਮੈਂ ਇੱਕ ਹੱਥ ਨਾਲ ਗੋਲੀ ਚਲਾ ਫੜ ਫੜ ਵੀ ਨਹੀਂ ਹੁੰਦੀ ਜੀ, ਇੱਕ ਹੱਥ ਨਾਲ ਤਾਂ ਤੁਹਾਨੂੰ ਵੀ ਪਤਾ।
ਹੱਥ ਦਿਖਾਈ ਆਪਣਾ।
ਸੱਜਾ ਤੇ ਖਰਾਬ ਹੁੰਦਾ।
ਮੰਨ ਲਓ ਜੀ।
ਇਦਾਂ ਹੀ ਰਹਿੰਦਾ ਜੀ ਬਚਪਨ ਦੇ ਡਾਕਟਰੀ ਸਾਰਾ
ਬਾਈ ਕਿਸੇ ਹੱਥੋਂ ਪਾਈ ਨਹੀਂ ਕਰ ਸਕਦਾ, ਗੋਲੀ ਚਲਾਉਣ ਦੀ ਤਾਂ ਬੜੀ ਦੂਰ ਦੀ ਗੱਲ ਹੈ ਜੀ।
ਝੂਠਾ ਪਰਚਾ ਪਾਇਆ ਪੁਲਿਸ ਨੇ?
ਹਾਂਜੀ।
ਝੂਠਾ ਪਰਚਾ ਹੀ ਸਾਰਾ ਸਰ।
ਝੂਠਾ ਪਰਚਾ ਪਾਇਆ ਜੀ।
ਤੇ ਹੁਣ ਕੀ ਮੰਗ ਕੀ ਹੈ ਤੁਹਾਡੀ?
ਮੰਗ ਮੇਰੀ ਇਹ ਆ ਜੀ, ਮੈਂ ਮੇਰੀ ਭਤੀਜੀ ਨੂੰ ਕੁਛ ਇਨਸਾਫ ਮਿਲਣਾ ਚਾਹੀਦਾ ਵਾ ਔਰ FD ਵੀ ਹੋਣੀ ਚਾਹੀਦੀ ਉਹਦੀ, ਜਿਹੜਾ ਪ੍ਰਧਾਨ ਵੀ ਹੱਥ ਫੜੂਗਾ ਸਾਡਾ।
ਜਿਹੜੀ ਸਰਕਾਰ, ਕੋਈ ਵੀ ਸਰਕਾਰ ਆ ਜਾਵੇ, ਕਾਂਗਰਸ ਆਵੇ ਚਾਹੇ ਬੀਜੇਪੀ ਆਵੇ।
ਰਜਨੀ।
ਕੀ?
ਸਾਗਰ ਦੀ ਮੰਮੀ।
ਮੰਮੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ, ਮੈਨੂੰ 31 ਤਰੀਕ ਨੂੰ ਫੋਨ ਆਇਆ ਮੇਰੇ ਬੇਟੇ ਦਾ ਚੰਗੇ ਭਲੇ ਦਾ। ਮੈਂ ਹਸਪੀਟਲ ਸੀ, ਉਹਨਾਂ ਨੇ ਫੋਨ ਕੀਤਾ, ਮੰਮੀ ਠੀਕ ਹੋ? ਮੈਂ ਕਿਹਾ ਠੀਕ ਆ। ਇੱਕ ਦਿਨ ਚ ਉਹਨੂੰ ਕੀ ਹੋ ਗਿਆ, 2 ਦਿਨਾਂ ਚ ਜਿਹੜਾ ਉਹ ਇੰਨਾ ਸੀਰੀਅਸ ਹੋ ਗਿਆ? ਸਾਰੇ ਇੱਕ ਦਿਨ ਚ ਕਿਵੇਂ ਸੀਰੀਅਸ ਹੋ ਗਿਆ ਉਹ? ਠੀਕ ਹੈ ਨਾ? ਬਾਕੀ ਕੁੜੀ ਦੀ ਜ਼ਿੰਮੇਵਾਰੀ ਕੋਈ ਚੱਕੇ ਇੱਥੇ ਆ ਕੇ ਸਾਡੇ ਕੋਲੇ, ਠੀਕ ਹੈ ਨਾ? ਕਿ ਜੇ ਸਾਡੇ ਮੇਰੇ ਤਿੰਨਾਂ ਬੱਚਿਆਂ ਦੇ ਪਰਚੇ ਸੀਗੇ, ਸਾਗਰ ਦੇ ਗੈਂਗ ਚਲਾਉਂਦੇ, ਉਹ ਚਲਾਉਂਦੇ, ਕੀ ਸਾਗਰ ਨੇ ਜੋੜਿਆ?
ਸਾਡੇ ਬੱਚੇ ਦਾ ਭਵਿੱਖ ਨਾ ਖਰਾਬ ਕਰਨਾ, ਇਹਨਾਂ ਨੂੰ ਨਾ ਗੈਂਗਸਟਰ ਬਣਾ ਦਿੱਤਾ ਜਾਵੇ।
ਸਾਡੇ ਤਾਂ ਸਾਰਿਆਂ ਨੂੰ ਚੱਕਦੇ ਆ।
ਸਰ।
ਮੇਰਾ ਦੇਵਰ ਤੇ ਉਹਨੂੰ ਚੱਕ ਕੇ ਬੁਲਾ ਲੈਂਦੇ, ਕਦੀ ਸੀਏ ਚ, ਕਦੀ ਕਿਤੇ, ਘਰ ਵਾਲੇ ਨੂੰ ਬੁਲਾ ਲੈਂਦੇ ਸਾਨੂੰ ਤਾਂ ਉਹ ਕਦੀ ਕੁਛ ਕਦੀ ਕੁਛ। ਅਸੀਂ ਇਹੋ ਜਿਹੇ ਕੋਈ ਗੈਂਗਸਟਰ ਆ, ਕਿੰਨੀਆਂ ਕੁ ਲੁੱਟਾਂ ਖੋਹਾਂ ਕੀਤੀਆਂ? ਕੋਈ ਦਿਖਾ ਦੇ ਕਿ ਉਹਨੇ ਲੁੱਟ ਖੋਹ ਕੀਤੀ, ਕੋਈ ਬੈਂਕ ਲੁੱਟੇ।
ਤੁਹਾਡੇ ਛੋਟੇ ਬੇਟੇ ਦਾ ਹੱਥ ਵੀ ਨਹੀਂ ਕੰਮ ਕਰਦਾ।
ਨਾ ਇਹਦਾ ਚੰਡੀਗੜ੍ਹ ਤੋਂ ਇਹਦਾ ਇਲਾਜ ਚੱਲਦਾ, ਇਹਨੂੰ ਦੌਰੇ ਵੀ ਪੈਂਦੇ ਆ।
ਇਹਦੇ ਸਾਰੇ ਸਰਟੀਫਿਕੇਟ ਬਣੇ
ਦੌਰੇ ਜਦੋਂ ਉਹਨੂੰ ਚੱਕ ਲਿਆ ਸੀ ਘਰੋਂ, ਦੌਰੇ ਦੀ ਦਵਾਈ ਘਰੋਂ ਪੁਲਿਸ ਵਾਲੇ ਆ ਕੇ ਲੈਂਦੇ ਸੀ, ਉਹਦੀ ਦਵਾਈ ਕਿੱਥੇ, ਦਵਾਈ ਦੋ।
Handicap ਦਾ certificate ਬਣਿਆ ਇਹਦਾ civil ਦੇ ਵਿੱਚੋਂ।
ਜਦੋਂ ਇਹ ਬਿਮਾਰ ਹੋ ਜਾਂਦਾ ਸੀ 4 ਦਿਨ ਇਹਦਾ ਪਤਾ ਨਹੀਂ ਲੱਗਣਾ।
ਇਹਦੇ ਕਰੰਟ ਤੱਕ ਲਵਾਏ ਜੀ ਮੇਰੇ ਬੱਚੇ ਦੇ ਝੂਠੇ ਪਰਚਾ ਪਾਉਣ ਲੱਗੇ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਹੁਲ ਖੰਨਾ ਹੈ ਜੀ।
ਜਿਹੜਾ ਅੱਜ ਰਾਹੁਲ ਜੀ ਕੈਂਡਲ ਮਾਰਚ ਕੱਢੇ ਜਾ ਰਹੇ, ਕੀ ਕਾਰਨ ਹੈ ਜੀ ਕੱਢਣ ਦਾ?
ਇਹ ਕਾਰਨ ਕੱਢਣ ਦਾ ਇਹ ਹੈਗਾ ਜੀ, ਅਸੀਂ ਕਹਿੰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਉਹ ਕਿਸ ਕਹਿੰਦੇ ਡਾਕਟਰ ਦੀ ਗਲਤੀ ਨਾਲ ਮਰਿਆ ਹੈ।
ਤੇ ਜੇਲਰ ਦੀ ਗਲਤੀ ਨਾਲ ਜਿੱਦਾਂ ਵੀ ਮਰਿਆ ਹੈ ਨਾ ਜੀ, ਜੋ ਵੀ ਅਸੀਂ ਕਹਿੰਦੇ ਆ ਹੁਣ ਕਿ ਜਿਹੜੀ ਉਹਦੀ ਵਾਈਫ ਹੈ, ਉੱਤੇ ਜੋ ਪਰਚਾ ਪਾਇਆ ਉਹਨੂੰ ਰੱਦ ਕੀਤਾ ਜਾਵੇ। ਜੋ ਉਹਦਾ ਭਰਾ ਉਹਦਾ ਹੈਂਡੀਕੈਪ ਹੈ, ਉੱਤੇ ਵੀ ਪਰਚਾ ਪਾਇਆ, ਉਹਨੂੰ ਵੀ ਰੱਦ ਕੀਤਾ ਜਾਵੇ ਤੇ ਉਹਦੀ ਜਿਹੜੀ ਛੋਟੀ ਬੇਟੀ ਹੈ, ਉਹਦੇ ਲਈ ਕੁਝ ਕੀਤਾ ਜਾਵੇ ਸਰਕਾਰ ਨੂੰ। ਬਸ ਅਸੀਂ ਸਾਡੀ ਇਹ ਮੰਗ ਹੈ। ਹਾਂਜੀ।
ਕੈਂਡਲ ਮਾਰਚ ਕਿੱਥੋਂ ਦੀ ਕਿੱਥੇ ਤੱਕ ਕੱਢਿਆ ਗਿਆ?
ਕੈਂਡਲ ਮਾਰਚ ਅਸੀਂ ਭਾਜੀ ਨਿਊ ਪ੍ਰੇਮ ਨਗਰ ਤੋਂ ਲੈ ਕੇ ਆਰਤੀ ਸਿਨੇਮੇ ਤੱਕ ਕੱਢਿਆ ਗਿਆ।
ਤੇ ਮੰਗਾਂ ਕੀ ਨੇ ਜੀ ਆਪਣੀਆਂ?
ਮੰਗਾਂ ਸਿਰਫ ਇਹੀ ਹੈ ਜੀ, ਤਿੰਨ ਹੀ ਮੰਗਾਂ ਹੈ ਸਾਡੀਆਂ, ਹੋਰ ਕੁਝ ਨਹੀਂ। ਅਸੀਂ ਇਹ ਕਹਿੰਦੇ ਆ ਕਿ ਸਾਡਾ ਬੇਟੇ ਨੂੰ ਹੋਇਆ ਕੁਝ ਨਹੀਂ ਸੀਗਾ। ਚਲੋ ਇਹ ਕਹਿੰਦੇ ਨੇ ਕਿ ਇੱਦਾਂ ਮਰ ਗਿਆ, ਇੱਕਦਮ ਕਿਵੇਂ ਮਰ ਗਿਆ, ਹਨਾ? ਅਸੀਂ ਕਹਿੰਦੇ ਆ ਚਲੋ ਉਹਨੂੰ ਇਨਸਾਫ ਦਿੱਤਾ ਜਾਵੇ ਕਿ ਜਿਹੜੀ ਉਹਦੀ ਵਾਈਫ ਅੰਦਰ ਹੈ, ਉਹਦਾ ਪਰਚਾ ਰੱਦ ਕੀਤਾ ਜਾਵੇ। ਉਹਦਾ ਜਿਹੜਾ ਭਰਾ ਦਾ ਪਰਚਾ ਵਾ, ਹੈਂਡੀਕੈਪ ਹੈ ਉਹਦਾ ਭਰਾ ਉਹ, ਇਹਦਾ ਪਰਚਾ ਵੀ ਰੱਦ ਕੀਤਾ ਜਾਵੇ ਤੇ ਉਹਦੀ ਬੇਟੀ ਲਈ ਕੁਛ ਨਾ ਕੁਛ ਸਰਕਾਰ ਨੂੰ ਕਰਨਾ ਚਾਹੀਦਾ।
ਤੇ ਲੱਗਦਾ ਨਜਾਇਜ਼ ਪਰਚਾ ਪਾਇਆ ਗਿਆ ਹੈ।
ਨਜਾਇਜ਼ ਪਰਚਾ ਪਾਇਆ ਗਿਆ।
ਤੇ ਹੁਣ ਉਹਦੀ
ਇੱਥੇ ਵੀ ਨਜਾਇਜ਼ ਹੈ ਪਰਚਾ ਪਾਇਆ ਗਿਆ ਕਿਉਂਕਿ ਹੈਂਡੀਕੈਪ ਹੈ। ਇਹ ਰਿਵੋਲਵਰ ਕਿਵੇਂ ਚਲਾ ਸਕਦਾ, ਜਿੱਦਾਂ ਹਥਿਆਰ ਕਿਵੇਂ ਵੇਚ ਸਕਦਾ? ਜਿਹੜਾ ਬੰਦਾ ਆਪ ਪੈਰਾਲਾਈਸਿਸ ਹੈ, ਉਹ ਕਿਵੇਂ ਕੰਮ ਕਰੂਗਾ?
ਤੇ ਕਿਸੇ ਅਫਸਰ ਨਾਲ ਗੱਲਬਾਤ ਹੋਈ ਤੁਹਾਡੀ ਇਹਦੇ ਬਾਰੇ?
ਸਰ, ਇਹ ਤੇ ਹੁਣ ਇਹਦੇ ਫਾਦਰ ਸਾਹਿਬ ਦੱਸ ਸਕਦੇ ਨੇ, ਇਹਨਾਂ ਨੂੰ ਬੋਲਣਾ।